ਓਏ ਆ ਗਿਆ ਨੈਣੀ ਖੂਨ ਸੀ, ਗੁੱਸੇ ਵਿੱਚ ਕਹੇ ਸਰਦਾਰ, ਤੇਰੀ ਕਰੂ ਸਹਾਇਤਾ ਖਾਲਸਾ।
ਤੇਰੀ ਕਰੂ ਸਹਾਇਤਾ ਖਾਲਸਾ, ਨਾ ਬੈਠ ਹੌਸਲਾ ਹਾਰ, ਸਿੰਘ ਬਾਜਾਂ ਵਾਲੇ ਗੁਰਾਂ ਦੇ।
ਸਿੰਘ ਬਾਜਾਂ ਵਾਲੇ ਗੁਰਾਂ ਦੇ, ਨਹੀਂ ਸਕਦੇ ਜ਼ੁਲਮ ਸਹਾਰ, ਅਸੀਂ ਭਲਾ ਸਭ ਦਾ ਮੰਗੀਏ।
ਅਸੀਂ ਭਲਾ ਸਭ ਦਾ ਮੰਗੀਏ ਹੋ, ਅਸੀਂ ਭਲਾ ਸਭ ਦਾ ਮੰਗੀਏ, ਪੀਤਾ ਅੰਮ੍ਰਿਤ ਖੰਡੇ ਧਾਰ, ਲਾਉਣਾ ਨਾਲ ਗਲੇ ਮਜਲੂਮ ਨੂੰ।
ਉਹ ਲਾਉਣਾ ਨਾਲ ਗਲੇ ਮਜਲੂਮ ਨੂੰ, ਸਾਨੂੰ ਦੱਸਿਆ ਕਲਗੀਧਰ, ਅਸੀਂ ਨਾਲ ਤੇਗ ਦੇ ਸੋਧੀਏ।
ਅਸੀਂ ਨਾਲ ਤੇਗ ਦੇ ਸੋਧੀਏ, ਜਿਹੜੇ ਕਰਦੇ ਨੇ ਹੰਕਾਰ, ਤੇਰੀ ਮੌਤ ਲਿਆਈਏ ਕੰਨਿਆ।
ਤੇਰੀ ਮੌਤ ਲਿਆਈਏ ਕੰਨਿਆ, ਪਾ ਕੇ ਮੁਗਲਾਂ ਨੂੰ ਲਲਕਾਰ, ਕਈ ਸੋਧੇ ਜਾਫਰ ਬੇਗ ਜਿਹੇ।
ਕਈ ਸੋਧੇ ਜਾਫਰਾ ਬੇਗ ਜਿਹੇ ਹੋ, ਕਈ ਸੋਧੇ ਜਾਫਰ ਬੇਗ ਜਿਹੇ, ਜੋ ਰੱਖਦੇ ਦਿਲ ਵਿੱਚ ਖਾਰ, ਅਸੀਂ ਹੈਂਕੜ ਦਾ ਸਿਰ ਭੰਨੀਏ।
ਅਸੀਂ ਹੈਂਕੜ ਦਾ ਸਿਰ ਭੰਨੀਏ, ਬਾਬਾ ਮਾੜੇ ਦਿਆਂ ਯਾਰ, ਅਸੀਂ ਜਾਨ ਤਲੀ ਤੇ ਰੱਖ ਕੇ।
ਅਸੀਂ ਜਾਨ ਤਲੀ ਤੇ ਰੱਖ ਕੇ ਲੜੀਏ ਜਾਂ ਜੰਗ ਵਿਚਕਾਰ, ਨਹੀਂ ਪਿੱਛੇ ਦੇ ਵੇਲ ਵੀ ਝਾਕਦੇ।
ਨਹੀਂ ਪਿੱਛੇ ਦੇ ਵੱਲ ਝਾਕਦੇ, ਜਦੋਂ ਚੁੱਕ ਲਈਏ ਹਥਿਆਰ, ਪੜ੍ਹੀਏ ਸਦਾ ਢਾਲ ਮਜਲੂਮ ਦੀ।
ਪੜ੍ਹੀਏ ਸਦਾ ਢਾਲ ਮਜਲੂਮ ਦੀ, ਤੇ ਵੈਰੀ ਲਈ ਤਲਵਾਰ, ਸਾਥੋਂ ਵੈਰੀ ਥਰ ਥਰ ਕੰਬਦੇ।
ਸਾਥੋਂ ਵੈਰੀ ਥਰ ਥਰ ਕੰਬਦੇ, ਜਦ ਹੋ ਜਾਈਏ ਸਵਾਰ, ਸਾਡਾ ਸਿਦਕ ਬਥੇਰਾ ਪਰਖਿਆ।
ਸਾਡਾ ਸਿਦਕ ਬਥੇਰਾ ਪਰਖਿਆ ਹੋ, ਸਾਡਾ ਸਿਦਕ ਬਥੇਰਾ ਪਰਖਿਆ, ਸੂਬੇ ਝਿਣਕੇ ਵਿੱਚ ਵਿਚਵਾਰ, ਤਾਈਓ ਢਿੱਲੋਂ ਤੇ ਸੰਘੇੜਿਆ।
ਤਾਈਓ ਢਿੱਲੋਂ ਤੇ ਸੰਘੇੜਿਆ, ਵਾਰਾਂ ਗਾਉਂਦਾ ਰਹੂ ਸਾਰ ਕੀ ਸਭ
ਸੰਗਤ ਕਹਿ ਦਿਓ ਵਾਹਿਗੁਰੂ।
ਭਾਈ ਤਾਰੂ ਸਿੰਘ ਇਸ ਬਜ਼ੁਰਗ ਮਾਛੀ ਨੂੰ ਹੌਸਲਾ ਦਿੰਦੇ ਕਹਿ ਰਹੇ, ਕਹਿੰਦੇ ਬਜ਼ੁਰਗਾ ਫਿਕਰ ਨਾ ਕਰ, ਦਿਨ ਚੜ੍ਹਦੇ ਚੜ੍ਹਦੇ ਤੱਕ ਤੇਰੇ ਰੋਗ ਦਾ, ਤੇਰੇ ਇਸ ਦੁੱਖ ਦਾ ਦਾਰੂ ਅਸੀਂ ਲੱਭ ਲਵਾਂਗੇ, ਤੇਰੀ ਲੜਕੀ ਤੇਰੇ ਕੋਲ ਪਹੁੰਚਾ ਦੇਵਾਂਗੇ। ਇਸ ਕਰਕੇ ਪ੍ਰਸ਼ਾਦਾ ਛਕ, ਹੌਸਲਾ ਨਾ ਹਾਰ, ਹੌਸਲਾ ਰੱਖ। ਮੁਸੀਬਤਾਂ ਵੀ ਮਰਦਾਂ ਤੇ ਘੋੜਿਆਂ ਨੂੰ, ਸਿਆਣੇ ਕਹਿੰਦੇ ਨੇ ਮਰਦਾਂ ਘੋੜਿਆਂ ਕੰਮ ਪੈਣ ਅਵੱਲੇ, ਕਹਿੰਦੇ ਮਰਦਾਂ ਤੇ ਘੋੜਿਆਂ ਨੂੰ ਅਵੱਲੇ ਕੰਮ ਪੈਂਦੇ ਰਹਿੰਦੇ ਨੇ। ਇਸ ਕਰਕੇ ਹੌਸਲਾ ਰੱਖ, ਅਕਾਲ ਪੁਰਖ ਨੇ ਸਾਨੂੰ ਸਾਜਿਆ ਇਸੇ ਕਰਕੇ ਹੈ, ਤੇਰੇ ਵਰਗੇ ਗਰੀਬਾਂ ਦੀ ਰੱਖਿਆ ਕਰਨ ਵਾਸਤੇ। ਔਰ ਕਹਿੰਦੇ ਨੇ ਭਾਈ ਤਾਰੂ ਸਿੰਘ ਕਹਿੰਦੇ ਬਹੁਤ ਸਾਰੇ ਪ੍ਰਸ਼ਾਦੇ ਤੇ ਸਬਜ਼ੀ ਕਹਿੰਦੇ ਨਾਲ ਲੈ ਕੇ ਜੰਗਲਾਂ ਵੱਲ ਨੂੰ ਚਲੇ ਗਏ। ਹੁਣ ਕਹਿੰਦੇ ਪਿਆਰੇ ਗੁਰੂ ਕੇ ਸਿੰਘ ਜੰਗਲਾਂ ਵਿੱਚ ਜਦੋਂ ਭਾਈ ਤਾਰੂ ਸਿੰਘ ਨੂੰ ਮਿਲਦੇ ਨੇ, ਕਹਿੰਦੇ ਭਾਈ ਤਾਰੂ ਸਿੰਘ ਨੇ ਜਾ ਕੇ ਇਹਨਾਂ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਦੀ ਪਾਈ ਹੈ ਸਾਂਝ, ਕਹਿੰਦੇ ਉਹ ਜਾਨਾਂ ਤਲੀ ਤੇ ਰੱਖਣ ਵਾਲੇ ਸੂਰਮੇ, ਉਹਨਾਂ ਨੇ ਕਹਿੰਦੇ ਫਤਿਹ ਦਾ ਜਵਾਬ ਬੜੀ ਚੜ੍ਹਦੀ ਕਲਾ ਨਾਲ ਦੇ ਕੇ ਭਾਈ ਤਾਰੂ ਸਿੰਘ ਨੂੰ ਸੁੱਖ ਸਾਂਦ ਪੁੱਛਦਿਆਂ ਹੋਇਆਂ ਕਹਿੰਦੇ ਭਾਈ ਤਾਰੂ ਸਿੰਘ ਨੇ ਕਹਿੰਦੇ ਪ੍ਰਸ਼ਾਦਿਆਂ ਵਾਲਾ ਟੋਕਰਾ ਹੇਠਾਂ ਰੱਖ ਕੇ ਕਹਿੰਦੇ ਸਿੰਘਾਂ ਨੂੰ ਬੇਨਤੀ ਕੀਤੀ, ਕਹਿਣ ਲੱਗੇ ਭਾਈ ਪ੍ਰਸ਼ਾਦਾ ਆਪਾਂ ਛਕਾਂਗੇ ਬਾਅਦ ਵਿੱਚ, ਪਹਿਲਾਂ ਇੱਕ ਛੋਟਾ ਜਿਹਾ ਕਾਰਜ ਉਸ ਅਕਾਲ ਪੁਰਖ ਨੇ ਅੱਜ ਪਾ ਦਿੱਤਾ, ਇਸ ਕਰਕੇ ਆਪਾਂ ਨੇ ਪਹਿਲਾਂ ਕਾਰਜ ਕਰਨਾ। ਕਹਿੰਦੇ ਸਿੰਘਾਂ ਦੇ ਹੱਥ ਤਲਵਾਰਾਂ ਦੇ ਮੁੱਠਿਆਂ ਤੇ ਚਲੇ ਗਏ। ਕਹਿਣ ਲੱਗੇ ਤਾਰੂ ਸਿੰਘਾ ਦੱਸ ਕਿਹੜਾ ਕੰਮ? ਕਹਿੰਦੇ ਜਦੋਂ ਸਿੰਘ ਕਾਹਲੇ ਪਏ, ਭਾਈ ਤਾਰੂ ਸਿੰਘ ਕਹਿਣ ਲੱਗਾ ਮੈਨੂੰ ਜਾਪਦਾ ਵੀ ਤੁਸਾਂ ਦਿਨ ਦਾ ਕੋਈ ਛਕਿਆ ਨਹੀਂ, ਇਸ ਕਰਕੇ ਆਪਾਂ ਨੂੰ ਤੇਗ ਵਾਹੁਣੀ ਪੈਣੀ ਹੈ ਤੇ ਤੇਗ ਭੁੱਖਿਆਂ ਦੇ ਕੋਲੋਂ ਨਹੀਂ ਵਗਦੀ, ਇਸ ਕਰਕੇ ਤੁਸੀਂ ਪ੍ਰਸ਼ਾਦਾ ਪਾਣੀ ਛਕਣਾ ਕਰੋ, ਮੈਂ ਤੁਹਾਨੂੰ ਕਾਰਜ ਜਿਹੜਾ ਬਾਅਦ ਵਿੱਚ ਦੱਸਾਂਗਾ। ਕਹਿੰਦੇ ਸਿੰਘ ਕਾਹਲੇ ਪੈ ਗਏ, ਕਹਿਣ ਲੱਗੇ ਤਾਰੂ ਸਿੰਘਾ ਹੁਣ ਪ੍ਰਸ਼ਾਦਾ ਛਕਾਂਗੇ ਬਾਅਦ ਵਿੱਚ, ਪਹਿਲਾਂ ਸਾਨੂੰ ਕਾਰਜ ਦੱਸਣਾ ਕਰ। ਕਹਿੰਦੇ ਭਾਈ ਤਾਰੂ ਸਿੰਘ ਨੇ ਜਦੋਂ ਬਜ਼ੁਰਗ ਮਾਛੀ ਦਾ ਸਾਰੀ ਦੁੱਖਾਂ ਭਰੀ ਦਾਸਤਾਨ ਸੁਣਾਉਣੀ ਕੀਤੀ, ਕਹਿੰਦੇ ਹੁਣ ਸਿੰਘ ਕਹਿੰਦੇ ਰਾਤ ਨੂੰ ਜੈਕਾਰੇ ਛੱਡਦੇ ਹੋਏ ਕਹਿੰਦੇ ਜਾ ਕੇ ਪੱਟੀ ਨੂੰ ਕਹਿੰਦੇ ਘੇਰਾ ਪਾ ਲਿਆ, ਜਾਫਰ ਬੇਗ ਦੇ ਮਹਿਲਾਂ ਨੂੰ ਘੇਰਾ ਪਾ ਲਿਆ। ਤੇ ਕਹਿੰਦੇ ਜਿਹੜਾ ਸਿੰਘ ਹੈ ਹੁਣ ਨਿਹੱਥੇ ਉੱਤੇ ਵਾਰ ਨਹੀਂ ਕਰਦਾ, ਨਾ ਭੱਜੇ ਜਾਂਦੇ ਉੱਤੇ ਵਾਰ ਕਰਦਾ, ਨਾ ਡਿੱਗੇ ਉੱਤੇ ਵਾਰ ਕਰਦਾ। ਕਹਿੰਦੇ ਹੁਣ ਭਾਈ ਤਾਰੂ ਸਿੰਘ ਨੇ ਇਹਦੇ ਮਹਿਲਾਂ ਨੂੰ ਪਾ ਕੇ ਘੇਰਾ, ਤੇ ਕਹਿੰਦੇ ਇਹਨੂੰ ਲਲਕਾਰ ਨਾ ਕੀਤਾ। ਕਹਿੰਦੇ ਕਿਉਂਕਿ ਖਾਲਸੇ ਦਾ ਕਾਨੂੰਨ ਹੈ, ਪਹਿਲਾਂ ਪਿਆਰ, ਫਿਰ ਸਤਿਕਾਰ ਤੇ ਫਿਰ ਤਲਵਾਰ। ਕਹਿੰਦੇ ਨੇ ਅੱਜ ਤਲਵਾਰਾਂ ਕਹਿੰਦੇ ਢਾਕਾਂ ਉੱਤੇ ਲੜਕ ਰਹੀਆਂ ਨੇ। ਭਾਈ ਤਾਰੂ ਸਿੰਘ ਨੇ ਇਹਦੇ ਮਹਿਲਾਂ ਨੂੰ ਪਾ ਕੇ ਘੇਰਾ, ਜਿਵੇਂ ਜਾਫਰ ਬੇਗ ਨੂੰ ਪਹਿਲਾਂ ਲਲਕਾਰ ਨਾ ਕੀਤਾ ਕਿ ਅਜੇ ਵੀ ਮੌਕਾ ਹੈ, ਖਾਲਸਾ ਵਾਪਸ ਚਲਿਆ ਜਾਵੇਗਾ, ਗਰੀਬ ਮਾਛੀ ਦੀ ਕੰਨਿਆ ਇਹ ਵਾਪਸ ਕਰ ਦੇ, ਖਾਲਸਾ ਅਮਨ ਅਮਾਨ ਦੇ ਨਾਲ ਵਾਪਸ ਚਲਿਆ ਜਾਵੇਗਾ, ਤੇਰੀ ਜਾਨ ਦੀ ਬਖਸ਼ੀ ਅਸੀਂ ਕਰ ਦੇਵਾਂਗੇ। ਭਾਈ ਤਾਰੂ ਸਿੰਘ ਨੇ ਜਿਵੇਂ ਲਲਕਾਰ ਨਾ ਕੀਤਾ, ਉਸ ਵਕਤ ਦਾ ਵਾਤਾਵਰਨ ਕਵੀ ਦੀ ਕਲਮ ਨੇ ਇਹ ਕਿਉਂ ਬਿਆਨ ਕੀਤਾ।
ਤਾਰੂ ਸਿੰਘ ਨੇ ਆਖਿਆ ਸੁਣ ਜਾਬਰ ਖਾਨਾ, ਤਾਰੂ ਸਿੰਘ ਨੇ ਆਖਿਆ ਸੁਣ ਜਾਬਰ ਖਾਨਾ।
ਤੇਰਾ ਸਿੰਘਾਂ ਤਾਰਿਆ ਹੈ ਖਾਸ ਨਿਸ਼ਾਨਾ, ਤੇਰਾ ਸਿੰਘਾਂ ਤਾਰਿਆ ਹੈ ਖਾਸ ਨਿਸ਼ਾਨਾ।
ਤਾਰੂ ਸਿੰਘ ਨੇ ਆਖਿਆ ਸੁਣ ਜਾਬਰ ਖਾਨਾ, ਤਾਰੂ ਸਿੰਘ ਨੇ ਆਖਿਆ ਸੁਣ ਜਾਬਰ ਖਾਨਾ।
ਤੇਰਾ ਸਿੰਘਾਂ ਤਾਰਿਆ ਹੈ ਖਾਸ ਨਿਸ਼ਾਨਾ, ਤੇਰਾ ਸਿੰਘਾਂ ਤਾਰਿਆ ਹੈ ਖਾਸ ਨਿਸ਼ਾਨਾ।
ਜੇਕਰ ਲੜ ਕੇ ਵੇਖਣਾ ਆ ਵਿੱਚ ਮੈਦਾਨਾ, ਜੇਕਰ ਲੜ ਕੇ ਵੇਖਣਾ ਆ ਵਿੱਚ ਮੈਦਾਨਾ।
ਅਸੀਂ ਮੌਤ ਦਾ ਤੁਰੇ ਹਾਂ ਗੁੱਟ ਬੰਨ੍ਹ ਕੇ ਗਾਨਾ, ਅਸੀਂ ਮੌਤ ਦਾ ਤੁਰੇ ਹਾਂ ਗੁੱਟ ਬੰਨ੍ਹ ਕੇ ਗਾਨਾ।
ਮੋੜ ਗਰੀਬ ਦੀ ਕੰਨਿਆ ਜੇ ਪਿਆਰੀਆਂ ਜਾਨਾਂ, ਮੋੜ ਗਰੀਬ ਦੀ ਕੰਨਿਆ ਜੇ ਪਿਆਰੀਆਂ ਜਾਨਾਂ।
ਉਹ ਜੋਰ ਮਾਰੇ ਤੇ ਪਰਖਦਾ ਤੂੰ ਰਿਹਾ ਬਲਵਾਨਾ, ਜੋਰ ਮਾਰੇ ਤੇ ਪਰਖਦਾ ਤੂੰ ਰਿਹਾ ਬਲਵਾਨਾ।
ਸਿੰਘ ਗੁਰੂ ਦੇ ਆ ਗਏ ਪੁੜ ਕੁੱਦ ਪਹਿਲਵਾਨਾ, ਸਿੰਘ ਗੁਰੂ ਦੇ ਆ ਗਏ ਪਿੜ ਕੁੱਦ ਪਹਿਲਵਾਨਾ।
ਉਹ ਸਮਾਂ ਵੇਖ ਨਾ ਕੰਬਦਾ ਅਣਖੀ ਪਰਵਾਨਾ, ਸਮਾਂ ਵੇਖ ਨਾ ਕੰਬਦਾ ਅਣਖੀ ਪਰਵਾਨਾ।
ਮੂੰਹ ਤੇਰਾ ਅੱਜ ਮੋੜਨਾ ਮੋੜਨਾ ਮੋੜਨਾ, ਹਾਂ ਮੂੰਹ ਤੇਰਾ ਅੱਜ ਮੋੜਨਾ ਸਹੁੰ ਚੁੱਕੀ ਜਵਾਨਾ, ਮੂੰਹ ਤੇਰਾ ਅੱਜ ਮੋੜਨਾ ਸਹੁੰ ਚੁੱਕੀ ਜਵਾਨਾ।
ਉਹ ਅੱਜ ਰਣ ਦੇ ਵਿੱਚ ਖੜਕਣੇ, ਅੱਜ ਰਣ ਦੇ ਵਿੱਚ ਖੜਕਣੇ ਖੰਡੇ ਕਿਰਪਾਨਾਂ, ਅੱਜ ਰਣ ਦੇ ਵਿੱਚ ਖੜਕਣੇ ਖੰਡੇ ਕਿਰਪਾਨਾਂ।
ਮਜਲੂਮਾਂ ਨੂੰ ਕੁੱਟ ਕੇ ਮਨਵਾਉਣਾ ਆਨਾ, ਮਜਲੂਮਾਂ ਨੂੰ ਕੁੱਟ ਕੇ ਮਨਵਾਉਣਾ ਆਨਾ।
ਪਾਪ ਪੁੰਨ ਤਰਸ ਕੇ ਵਾਲਿਆ ਤੱਕ ਲਊ ਜਮਾਨਾ, ਪਾਪ ਪੁੰਨ ਤਰਸ ਕੇ ਵਾਲਿਆ ਤੱਕ ਲਊ ਜਮਾਨਾ।
ਦੋ ਹੱਥ ਕਰਕੇ ਵੇਖੀਏ ਸਿੰਘ ਮਾਰਨ ਤਾਨਾ, ਦੋ ਹੱਥ ਕਰਕੇ ਵੇਖੀਏ ਸਿੰਘ ਮਾਰਨ ਤਾਨਾ।
ਉਹ ਕਹੇ ਸੰਘੇੜਾ ਗਾਉਣਗੇ ਸਿੰਘ ਮੌਤ ਤਰਾਨਾ, ਕਹੇ ਸੰਘੇੜਾ ਗਾਉਣਗੇ ਸਿੰਘ ਮੌਤ ਤਰਾਨਾ।
ਭਾਈ ਤਾਰੂ ਸਿੰਘ ਨੇ ਕਹਿੰਦੇ ਇਸ ਨੂੰ ਲਲਕਾਰਦੇ ਹੋਏ ਕਹਿਣਾ ਕੀਤਾ, ਕਹਿੰਦੇ ਅਜੇ ਵੀ ਮੌਕਾ ਹੈ, ਜੇ ਤਾਂ ਗਰੀਬ ਮਾਛੀ ਦੀ ਕੰਨਿਆ ਦੇਵੇਂਗਾ ਮੋੜ ਤੇ ਖਾਲਸੇ ਕੋਲੋਂ ਮੰਗ ਲਵੇਂਗਾ ਮਾਫੀ ਤੇ ਖਾਲਸਾ ਵਾਪਸ ਚਲਿਆ ਜਾਵੇਗਾ ਮਾਛੀ ਦੀ ਕੰਨਿਆ ਨੂੰ ਲੈ ਕੇ, ਤੇ ਜੇ ਦੋ ਹੱਥ ਕਰਨੇ ਆ ਫਿਰ ਤੈਨੂੰ ਦੁਨੀਆ ਤੋਂ ਪਾਰ ਬੁਲਾ ਦਿੱਤਾ ਜਾਵੇਗਾ। ਹੁਣ ਕਹਿੰਦੇ ਇਹ ਵਿਸ਼ੇ ਵਿਕਾਰਾਂ ਭੋਗਣ ਵਾਲਾ ਇਨਸਾਨ ਧਰਮੀ ਤਲਵਾਰਾਂ ਦੇ ਅੱਗੇ ਕਿੱਥੋਂ ਟਿਕਦਾ। ਕਹਿੰਦੇ ਇਹਦੇ ਸਿਪਾਹੀਆਂ ਨੇ ਕਹਿੰਦੇ ਮੁਕਾਬਲਾ ਕਰਨਾ ਚਾਹਿਆ, ਕਹਿੰਦੇ ਮੁਕਾਬਲਾ ਜਿਹੜੇ ਪਹਿਰੇਦਾਰ ਖੜੇ ਸਨ ਉਹ ਕਹਿੰਦੇ ਪਹਿਲੀ ਹੀ ਸੱਟੇ ਸਿੰਘਾਂ ਨੇ ਮਾਰ ਮੁਕਾਏ। ਇਹਦੀ ਹਵੇਲੀ ਦਾ ਗੇਟ ਤੋੜ ਕੇ ਸਿੰਘ ਹੋਏ ਅੰਦਰ ਦਾਖਲ, ਜਾਫਰ ਬੇਗ ਨੂੰ ਫੜ ਕੇ ਕਹਿੰਦੇ ਭਾਈ ਤਾਰੂ ਸਿੰਘ ਦੇ ਸਾਹਮਣੇ ਕੀਤਾ ਪੇਚ। ਕਹਿੰਦੇ ਇਹਦਾ ਤਲਵਾਰ ਮਾਰ ਕੇ ਸਿਰ ਲਾਹ ਦਿੱਤਾ ਤਾਰੂ ਸਿੰਘ ਨੇ। ਕਹਿੰਦੇ ਹੁਣ ਇਹਦੀ ਗਰੀਬ ਮਾਛੀ ਦੀ ਕੰਨਿਆ ਬਾ ਇੱਜ਼ਤ, ਕਹਿੰਦੇ ਇੱਜ਼ਤ ਦੇ ਨਾਲ ਕਹਿੰਦੇ ਭਾਈ ਤਾਰੂ ਸਿੰਘ ਨੇ ਘੋੜੇ ਤੇ ਬਿਠਾ ਕੇ ਰਾਤੋਂ ਰਾਤ ਆਪਣੇ ਡੇਰੇ ਵਿੱਚ ਨਗਰ ਪੂਹਲੀਆਂ ਵਿਖੇ ਕਹਿੰਦੇ ਦਿਨ ਚੜ੍ਹਦੇ ਚੜ੍ਹਦੇ ਸਿੰਘਾਂ ਨੂੰ ਛਕਾ ਕੇ ਪ੍ਰਸ਼ਾਦਾ ਵਾਪਸ ਆ ਗਿਆ ਵਾਪਸ। ਕਹਿੰਦੇ ਹੁਣ ਇਹ ਇੱਕ ਤਾਂ ਘਟਨਾ ਵਾਪਰ ਗਈ ਜਾਫਰ ਬੇਗ ਵਾਲੀ। ਜਾਫਰ ਬੇਗ ਨੂੰ ਕਹਿੰਦੇ ਸਦਾ ਦੀ ਨੀਂਦੇ ਸੁਲਾ ਦਿੱਤਾ ਭਾਈ ਤਾਰੂ ਸਿੰਘ ਨੇ। ਜਿਹੜੀ ਕਹਿੰਦੇ ਦੂਸਰੀ ਘਟਨਾ ਉਸ ਵਕਤ ਬੀਤੀ ਜੋ ਮੱਸਾ ਰੰਘੜ ਦੀ ਆਪਾਂ ਮੌਤ ਇਤਿਹਾਸ ਵਿੱਚ ਪੜ੍ਹਦੇ ਹਾਂ ਨਾ, ਬੀਕਾਨੇਰ ਦੇ ਜੰਗਲਾਂ ਵਿੱਚੋਂ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਬੀਕਾਨੇਰ ਦੇ ਜੰਗਲਾਂ ਵਿੱਚੋਂ ਆਣ ਕੇ ਇਹਦਾ ਸਿਰ ਵੱਢਿਆ। ਇਹ ਵੀ ਕਹਿੰਦੇ ਜਾਫਰ ਬੇਗ ਦੇ ਕਤਲ ਹੋਣ ਤੋਂ ਥੋੜੇ ਦਿਨ ਮਗਰੋਂ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਕਹਿੰਦੇ ਇਸ ਮੱਸੇ ਰੰਘੜ ਦਾ ਸਿਰ ਲਾਹ ਕੇ ਬੀਕਾਨੇਰ ਜੰਗਲਾਂ ਨੂੰ ਚਲੇ ਗਏ। ਕਹਿੰਦੇ ਹੁਣ ਦੋ ਘਟਨਾਵਾਂ ਕਹਿੰਦੇ ਜ਼ਕਰੀਆ ਖਾਨ ਦੇ ਰਾਜ ਕਾਲ ਦੇ ਵਿੱਚ ਵੱਡੀਆਂ ਬੀਤ ਗਈਆਂ ਵੱਡੀਆਂ। ਕਹਿੰਦੇ ਹੁਣ ਖਾਨ ਬਹਾਦਰ ਜ਼ਕਰੀਆ ਖਾਨ ਦੇ ਕੋਲ ਜਦੋਂ ਕਹਿੰਦੇ ਮੱਸੇ ਰੰਗੜ ਦੀ ਮੌਤ ਦਾ ਇਹਦੀ ਬੇਗਮ ਨੂੰ ਪਤਾ ਚੱਲਿਆ, ਕਹਿੰਦੇ ਜਿਹੜੀ ਨਿੰਮ ਦੇ ਪੱਤਿਆਂ ਨਾਲ ਮਾਰਦੀ ਸੀ ਝੱਲ, ਕਹਿੰਦੇ ਜਦੋਂ ਇਹ ਰੋਟੀ ਲੈ ਕੇ ਪ੍ਰਸ਼ਾਦਾ ਲੈ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲ ਚੌਧਰੀ ਮੱਸੇ ਦੀ ਲੈ ਕੇ ਆ ਰਹੀ ਸੀ, ਤੇ ਕਹਿੰਦੇ ਅੱਗੋਂ ਭੱਜੇ ਜਾਂਦੇ ਪਹਿਰੇਦਾਰ ਇਹਨੂੰ ਮਿਲੇ, ਤੇ ਕਹਿੰਦੇ ਪਹਿਰੇਦਾਰ ਕਹਿਣ ਲੱਗੇ, ਕਹਿੰਦੇ ਰੋਟੀ ਕਿਹਦੀ ਲੈ ਕੇ ਜਾ ਰਹੀ ਹੈ? ਉਹਨੂੰ ਤਾਂ ਖਤਮ ਕਰ ਦਿੱਤਾ ਸਿੰਘਾਂ ਨੇ, ਉਹਦਾ ਤਾਂ ਸਿਰ ਵੀ ਲਾਹ ਕੇ ਨੇਜੇ ਤੇ ਟੰਗ ਕੇ ਵਾਪਸ ਉਹ ਤਾਂ ਜੰਗਲਾਂ ਵੱਲ ਨੂੰ ਨਿਕਲ ਗਏ ਨੇ, ਇਸ ਕਰਕੇ ਹੁਣ ਪ੍ਰਸ਼ਾਦਾ ਕਿਹੜਾ ਲੈ ਕੇ ਦੇਣਾ? ਕਹਿੰਦੇ ਇਹਦੇ ਹੱਥੋਂ ਡਿੱਗ ਪਈਆਂ ਰੋਟੀਆਂ। ਉਸੇ ਵਕਤ ਇਹਨੇ ਕਹਿੰਦੇ ਆਪਣੇ ਕੇਸ ਖੋਲ੍ਹ ਲਏ, ਸਾਲੂ ਪਾੜ ਦਿੱਤਾ। ਕਹਿੰਦੇ ਉਸੇ ਵਕਤ ਮੱਸੇ ਰੰਗੜ ਦੇ ਭਾਈਆਂ ਨੂੰ ਸੱਦਿਆ ਤੇ ਕਹਿੰਦੇ ਇਹਦੀ ਲੋਥ ਗੱਡੇ ਉੱਤੇ ਲੱਦ ਕੇ ਲਾਹੌਰ ਵੱਲ ਨੂੰ ਰਵਾਨਾ ਹੋ ਗਈ। ਹੁਣ ਲਾਹੌਰ ਕਹਿੰਦੇ ਜਾ ਕੇ ਪਹੁੰਚ ਕੇ ਇਹਨੇ ਕਹਿੰਦੇ ਨੰਗਾ ਸਿਰ ਕਰਕੇ ਕਹਿੰਦੇ ਆਪਣਾ ਸਾਲੂ ਪੈਰਾਂ ਵਿੱਚ ਸੁੱਟ ਕੇ ਹੱਥ ਵਿੱਚ ਕਟਾਰੀ ਫੜ ਕੇ ਇਹ ਕਹਿਣ ਲੱਗੀ, ਕਹਿੰਦੀ ਜਾਂ ਤਾਂ ਮੈਂ ਆਪਣੇ ਪੇਟ ਵਿੱਚ ਇਹ ਖੰਜਰ ਮਾਰ ਕੇ ਆਪਣੇ ਆਪ ਨੂੰ ਤੇਰੇ ਸਿਰ ਚੜ੍ਹ ਕੇ ਆਪਣੇ ਆਪ ਨੂੰ ਖਤਮ ਕਰ ਲਵਾਂਗੀ, ਜਾਂ ਮੇਰੇ ਪਤੀ ਦੇ ਮੌਤ ਦਾ ਬਦਲਾ, ਖੂਨ ਦਾ ਬਦਲਾ ਖੂਨ ਮੈਨੂੰ ਲੈ ਕੇ ਦੇ। ਕਹਿੰਦੇ ਮੱਸੇ ਰੰਗੜ ਦੇ ਭਰਾ ਉਹ ਕਹਿੰਦੇ ਸਾਨੂੰ ਇੱਕ ਵਾਰ ਦਾ ਪਤਾ ਲੱਗ ਜਾਵੇ ਇਹ ਮੱਸੇ ਰੰਗੜ ਨੂੰ ਮਾਰਨ ਵਾਲੇ ਕੌਣ ਤੇ ਕਿੱਥੋਂ ਆਏ, ਅਸੀਂ ਫਿਰ ਉਹਦੇ ਕੋਲੋਂ ਬਦਲਾ ਲਵਾਂਗੇ। ਹੁਣ ਕਹਿੰਦੇ ਉਸੇ ਵਕਤ ਜਦੋਂ ਕੋਈ ਕਹਿੰਦੇ ਔਰਤ ਕਿਸੇ ਇਨਸਾਨ ਨੂੰ ਤਾਨਾ ਮਾਰਦੀ ਹੈ ਨਾ, ਖਾਨ ਬਹਾਦਰ ਜ਼ਕਰੀਆ ਖਾਨ ਦੀ ਕਚਹਿਰੀ ਦੇ ਵਿੱਚ ਉਹਨੇ ਖੜੀ ਹੋ ਕੇ ਕਹਿਣ ਲੱਗੀ, ਦਿਨੇ ਦੁਪਹਿਰੇ ਸਿਖਰ ਦੁਪਹਿਰੇ ਉਹ ਆਏ ਤੇ ਉਹਨਾਂ ਨੇ ਤਲਵਾਰ ਮਾਰ ਕੇ ਮੇਰੇ ਪਤੀ ਦਾ ਸੀਸ ਲਾਹ ਦਿੱਤਾ, ਕੱਲਾ ਸੀਸ ਹੀ ਨਹੀਂ ਲਾਹਿਆ। ਕਹਿੰਦੀ ਖਾਨ ਬਹਾਦਰ ਜ਼ਕਰੀਆ ਖਾਨ ਉਹ ਸੀਸ ਲੈ ਕੇ ਵੀ ਆਪਣੇ ਨਾਲ ਹੀ ਚਲੇ ਗਏ। ਕਿੰਨੀ ਵੱਡੀ ਨਮੋਸ਼ੀ ਵਾਲੀ ਗੱਲ ਹੈ ਤੇਰੇ ਵਾਸਤੇ, ਜੇ ਤਾਂ ਤੂੰ ਮੇਰੇ ਪਤੀ ਦੀ ਮੌਤ ਦਾ ਬਦਲਾ ਲੈ ਸਕਦਾ ਦੱਸ, ਨਹੀਂ ਤਾਂ ਤੇਰੀ ਕਚਹਿਰੀ ਵਿੱਚ ਹੁਣੇ ਹੀ ਆਪਣੇ ਆਪ ਨੂੰ ਖਤਮ ਕਰਕੇ ਤੇਰੇ ਸਿਰ ਚੜ੍ਹ ਕੇ ਮਰ ਜਾਵਾਂਗੀ। ਹੁਣ ਕਹਿੰਦੇ ਨੇ ਜਦੋਂ ਕੋਈ ਔਰਤ ਇਨਸਾਨ ਨੂੰ ਮਾਰਦੀ ਹੈ ਤਾਨਾ, ਕਹਿੰਦੇ 7 ਦਿਨਾਂ ਦਾ ਮੁਰਦਾ ਪਿਆ ਵੀ ਤੜਫੜਦਾ। ਇਨਸਾਨ ਇਨਸਾਨ ਨੂੰ ਤਾਨਾ ਮਾਰ ਜਾਵੇ ਉਹ ਕਹਿੰਦੇ ਫਿਰ ਵੀ ਬਰਦਾਸ਼ਤ ਹੋ ਜਾਂਦਾ, ਜਦੋਂ ਕੋਈ ਔਰਤ ਕਿਸੇ ਨੂੰ ਤਾਨਾ ਮਾਰਦੀ ਹੈ ਉਹ ਕਹਿੰਦੇ ਸੁਣਨਾ ਔਖਾ ਹੋ ਜਾਇਆ ਕਰਦਾ ਹੈ। ਅੱਜ ਕਹਿੰਦੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਜਿਹੜੇ ਚੌਧਰੀ ਪਿੰਡਾਂ ਦੇ ਦੱਸਦੇ ਸੀ ਆਣ ਆਣ ਕਿ ਤੁਹਾਡਾ ਦਾਬਾ ਸਾਰੇ ਪੰਜਾਬ ਉੱਤੇ ਪੈ ਚੁੱਕਾ, ਕੋਈ ਸਿੰਘ ਪੰਜਾਬ ਵਿੱਚ ਨਹੀਂ ਵਸਦਾ, ਸਾਰੇ ਮਾਰ ਮੁਕਾਏ ਨੇ, ਆਣ ਆਣ ਕੇ ਝੂਠੀਆਂ ਰਿਪੋਰਟਾਂ ਦਿੰਦੇ ਸਨ। ਕਹਿੰਦੇ ਇਸ ਖਾਨ ਬਹਾਦਰ ਜ਼ਕਰੀਆ ਖਾਨ ਨੇ ਕਹਿੰਦੇ ਲਾਗੇ ਲਾਗੇ ਪਿੰਡਾਂ ਦੇ, ਅੰਮ੍ਰਿਤਸਰ ਸ਼ਹਿਰ ਦੇ ਲਾਗੇ ਲਾਗੇ ਜਿੰਨੇ ਪਿੰਡਾਂ ਦੇ ਚੌਧਰੀ ਸਨ, ਕਹਿੰਦੇ ਸਾਰਿਆਂ ਨੂੰ ਕਹਿੰਦੇ ਹੁਕਮ ਕੀਤਾ ਸਿਪਾਹੀਆਂ ਨੂੰ ਵੀ ਫੜ ਕੇ ਲੈ ਕੇ ਆਓ। ਕਹਿੰਦੇ ਸਾਰਿਆਂ ਨੂੰ ਫੜ ਕੇ ਲਿਆਣ ਕੇ ਜਦੋਂ ਕੁਟਾਪਾ ਕਰਨਾ ਸ਼ੁਰੂ ਕੀਤਾ ਨਾ, ਕਹਿੰਦੇ ਇਤਿਹਾਸ ਦੇ ਵਿੱਚ ਇੱਕ ਆਉਂਦਾ ਜੰਡਿਆਲੇ ਦੇ ਰਹਿਣ ਵਾਲਾ ਹਰ ਭਗਤੀ ਨਿਰੰਜਣੀ ਜੰਡਿਆਲੇ ਵਾਲਾ, ਇਸ ਨੇ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਇਸ ਭਗਤ ਨਿਰੰਜਣੀਏ ਨੇ ਕੀਤਾ। ਕਹਿੰਦੇ ਅੱਜ ਜਦੋਂ ਬਾਕੀ ਚੌਧਰੀ ਇਹਦੀਆਂ ਅੱਖਾਂ ਦੇ ਸਾਹਮਣੇ ਕੁੱਟਣੇ ਸ਼ੁਰੂ ਕੀਤੇ, ਕਹਿੰਦੇ ਹੁਣ ਇਹਨੂੰ ਪਤਾ ਲੱਗਿਆ ਵੀ ਵਾਰੀ ਮੇਰੀ ਵੀ ਆ ਚੱਲੀ ਹੈ। ਕਹਿੰਦੇ ਇਹਨੇ ਆਖਿਆ, ਖਾਨ ਬਹਾਦਰ ਜ਼ਕਰੀਆ ਖਾਨ, ਮੈਨੂੰ ਕੁੱਟੀ ਨਾ, ਮੈਂ ਤੈਨੂੰ ਕੁੱਟਣ ਤੋਂ ਪਹਿਲਾਂ ਸਾਰੀ ਰਿਪੋਰਟ ਦੇ ਦਿੰਦਾ ਹਾਂ। ਇਹ ਜਿਹੜੇ ਮੱਸੇ ਦੇ ਕਾਤਲ ਨੇ, ਇਹ ਪੰਜਾਬ ਵਿੱਚੋਂ ਨਹੀਂ ਆਏ, ਇਹ ਬਾਹਰੋਂ ਬੀਕਾਨੇਰ ਦੇ ਜੰਗਲਾਂ ਵਿੱਚੋਂ ਆਏ ਨੇ। ਇਹਦਾ ਜਿਹੜਾ ਮੇਨ ਕਾਤਲ ਹੈ ਉਹ ਹੈ ਮਹਿਤਾਬ ਸਿੰਘ, ਤੇ ਇਹ ਹੈ ਉਹਦੇ ਨਾਲ ਹੈ ਸੁੱਖਾ ਸਿੰਘ ਕੰਬੋਕੀ ਮਾੜੀ ਦਾ, ਤੇ ਇਹ ਹੈ ਇੱਕ ਤਾਰੂ ਸਿੰਘ ਪੂਹਲਿਆਂ ਦਾ ਰਹਿਣ ਵਾਲਾ ਹੈ। ਉਹ ਭੂਆ ਤੇ ਮਾਮੇ ਦੇ ਪੁੱਤਰ ਨੇ। ਭਾਈ ਮਹਿਤਾਬ ਸਿੰਘ ਤਾਰੂ ਸਿੰਘ ਦੇ ਕੋਲ ਆਉਂਦਾ ਜਾਂਦਾ ਤੇ ਤਾਰੂ ਸਿੰਘ ਉਹਨਾਂ ਨੂੰ ਪ੍ਰਸ਼ਾਦੇ ਛਕਾਉਂਦਾ ਹੈ, ਉਹਨਾਂ ਨੂੰ ਰੋਟੀਆਂ ਛਕਾਉਂਦਾ ਹੈ ਜੰਗਲਾਂ ਵਿੱਚ ਜਾ ਜਾ ਕੇ। ਇਹਨਾਂ ਨੇ ਕਸਮ ਖਾਧੀ ਹੋਈ ਹੈ ਕਿ ਕੋਈ ਵੀ ਸਿੱਖੀ ਦਾ ਦੋਖੀ ਅਸਾਂ ਰਹਿਣ ਨਹੀਂ ਦੇਣਾ। ਇਹ ਦੋਨੇ ਭੂਆ ਤੇ ਮਾਮੇ ਦੇ ਪੁੱਤਰ ਨੇ। ਇਹਨਾਂ ਨੇ ਵਾਕਿਆ ਹੀ ਕਹਿੰਦੇ ਦੋਨਾਂ ਨੇ ਇਹ ਪ੍ਰਣ ਕੀਤਾ ਹੋਇਆ ਸੀ ਕਿ ਜਦੋਂ ਸ਼ਹੀਦੀ ਪ੍ਰਾਪਤ ਕਰਾਂਗੇ ਉਦੋਂ ਸ਼ਹੀਦੀ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ। ਕਹਿੰਦੇ ਅੱਜ ਕਹਿੰਦੇ ਇਸ ਖਾਨ ਬਹਾਦਰ ਜ਼ਕਰੀਆ ਖਾਨ ਦੇ ਕੋਲ ਖੜੇ ਹੋ ਕੇ ਹਰ ਭਗਤ ਨਿਰੰਜਣੀ ਜੰਡਿਆਲੇ ਵਾਲੇ ਨੇ ਭਾਈ ਤਾਰੂ ਸਿੰਘ ਦੇ ਖਿਲਾਫ ਕਹਿੰਦੇ ਕਹਿਣਾ ਕੀਤਾ। ਕਹਿੰਦਾ ਚੌਧਰੀ ਸਾਹਿਬ, ਇੱਥੇ ਹੀ ਬਸ ਨਹੀਂ, ਆ ਜਿਹੜਾ ਪੱਟੀ ਦੇ ਜਾਫਰ ਬੇਗ ਦਾ ਕਤਲ ਹੋਇਆ ਨਾ ਥੋੜੇ ਦਿਨ ਪਹਿਲਾਂ, ਇਹ ਵੀ ਤਾਰੂ ਸਿੰਘ ਨੇ ਕੀਤਾ ਰਾਤ ਨੂੰ। ਉਹ ਦਿਨੇ ਤਾਂ ਭੋਲਾ ਭਾਲਾ ਬਣ ਜਾਂਦਾ, ਰਾਤ ਨੂੰ ਲੋਕਾਂ ਦੇ ਜਾ ਕੇ ਸੰਨ੍ਹਾਂ ਲਾਉਂਦਾ ਹੈ, ਲੋਕਾਂ ਦੇ ਘਰਾਂ ਨੂੰ ਲੁੱਟਦਾ ਹੈ, ਕੁੱਟਦਾ ਹੈ। ਉਹ ਇੱਕ ਗਰੀਬ ਮਾਛੀ ਦੀ ਕੰਨਿਆ ਦੇ ਬਦਲੇ ਤੇਰਾ ਫੌਜਦਾਰ ਉਸ ਨੇ ਕਤਲ ਕੀਤਾ ਹੈ। ਇਸ ਕਰਕੇ ਜੇ ਤਾਰੂ ਸਿੰਘ ਨੂੰ ਫੜ ਕੇ ਮੌਤ ਉਸ ਨੂੰ ਦੇ ਦੇਵੇਂਗਾ, ਉਹ ਤੋਤੀ ਦੀ ਤਰ੍ਹਾਂ ਬੋਲ ਕੇ ਦੱਸੇਗਾ ਇਹ ਬੀਕਾਨੇਰ ਦੇ ਜੰਗਲਾਂ ਤੋਂ ਕੌਣ ਕੌਣ ਤੇ ਕਿੱਥੋਂ ਕਿੱਥੋਂ ਆਇਆ। ਜੇ ਉਹਨਾਂ ਨੂੰ ਫੜਨਾ ਚਾਹੁੰਦਾ ਤੇ ਤਾਰੂ ਸਿੰਘ ਨੂੰ ਫੜ ਲੈ। ਅੱਜ ਕਹਿੰਦੇ ਭਾਈ ਤਾਰੂ ਸਿੰਘ ਦੀ ਜਿਹੜੀ ਡਾਇਰੀ ਹੈ, ਹਰ ਭਗਤ ਨਿਰੰਜਣੀ ਜੰਡਿਆਲੇ ਵਾਲੇ ਨੇ ਲਾਹੌਰ ਕਹਿੰਦੇ ਬਾਦਸ਼ਾਹ ਦੀ ਕਚਹਿਰੀ ਵਿੱਚ ਖੜੇ ਹੋ ਕੇ ਇਉਂ ਦੇਣੀ ਸ਼ੁਰੂ ਕੀਤੀ।
ਦੇਵਣ ਹੈ ਡੈਰੀ ਲੱਗਾ ਖਾਨ ਬਹਾਦਰ ਨੂੰ, ਸੁਣ ਲੋ ਗੱਲ ਸ਼ਾਹ ਜੀ ਬਿਰਤੀ ਕਰਕੇ ਇਕਾਗਰ ਨੂੰ। ਫੁੱਲਿਆਂ ਦੇ ਵਿੱਚ ਠਹਿਰਦੇ ਸਿੰਘ ਕੜਾਕੇ ਦੇ, ਤਾਰੂ ਸਿੰਘ ਕੋਲ ਵਸਦੇ ਬਾਗੀ ਇਲਾਕੇ ਦੇ, ਫੁੱਲਿਆਂ ਦਾ ਤਾਰੂ ਸਿੰਘ ਜੋ।
ਉਹ ਛੁਪ ਜਾਂਦੇ ਦਿਨੇ ਉਹ ਸੰਨਾ ਲਾਉਂਦੇ ਨੇ ਰਾਤਾਂ ਨੂੰ, ਜਾਂਦੇ ਨੇ ਪੁੱਜ ਟਿਕਾਣੇ ਕੱਢ ਕੇ ਤੇ ਵਾਟਾਂ ਨੂੰ। ਸੁਣਦੇ ਨਾ ਗੱਲ ਕਿਸੇ ਦੀ ਭਰੇ ਹੰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ।
ਦੇਵਣ ਹੈ ਡੈਰੀ ਲੱਗਾ ਖਾਨ ਬਹਾਦਰ ਨੂੰ, ਸੁਣ ਲੋ ਗੱਲ ਸ਼ਾਹ ਜੀ ਬਿਰਤੀ ਕਰਕੇ ਇਕਾਗਰ ਨੂੰ। ਫੁੱਲਿਆਂ ਦੇ ਵਿੱਚ ਠਹਿਰਦੇ ਸਿੰਘ ਕੜਾਕੇ ਦੇ, ਤਾਰੂ ਸਿੰਘ ਕੋਲ ਵਸੇਂਦੇ ਬਾਗੀ ਇਲਾਕੇ ਦੇ, ਫੁੱਲਿਆਂ ਦਾ ਤਾਰੂ ਸਿੰਘ ਜੋ।
ਉਹ ਛੁਪ ਜਾਂਦੇ ਦਿਨੇ ਉਹ ਸੰਨਾ ਲਾਉਂਦੇ ਨੇ ਰਾਤਾਂ ਨੂੰ, ਜਾਂਦੇ ਨੇ ਪੁੱਜ ਟਿਕਾਣੇ ਕੱਢ ਕੇ ਤੇ ਵਾਟਾਂ ਨੂੰ। ਸੁਣਦੇ ਨਾ ਗੱਲ ਕਿਸੇ ਦੀ ਪਰੇ ਹੰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ।
ਦਿਨੇ ਤੇ ਰਾਤ ਛਕਾਉਂਦਾ ਸਿੰਘਾਂ ਨੂੰ ਰੋਟੀਆਂ, ਰਾਤਾਂ ਨੂੰ ਆਣ ਟੱਪਦਾ ਮਾਸੀਆਂ ਮੋਟੀਆਂ। ਜਿੱਤ ਦੇ ਲਾਲ ਚੋਟਾਂ ਧੌਂਸੇ ਤੇ ਲਾ ਕੇ ਤੇ, ਤਾਰੂ ਸਿੰਘ ਕੋਲ ਵਸੇਂਦੇ ਬਾਗੀ ਇਲਾਕੇ ਦੇ, ਫੂਲਿਆਂ ਦਾ ਤਾਰੂ ਸਿੰਘ ਜੋ।
ਉਹ ਪੱਟੀ ਦਾ ਜਾਫਰ ਬੇਗ ਉਸਨੇ ਮਰਵਾਇਆ ਹੈ, ਮਾਸੀ ਦੀ ਕੰਨਿਆ ਬਦਲੇ ਹਮਲਾ ਕਰਵਾਇਆ ਹੈ। ਮੌਤ ਦੇ ਭੇਟ ਚੜਾਉਣਾ ਸਣੇ ਪਰਿਵਾਰ ਦੇ, ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ।
ਰੱਖਦਾ ਓ ਕੋਲ ਹਜ਼ਾਰਾਂ ਸਿੰਘਾਂ ਦੀਆਂ ਤਾੜਾਂ ਨੂੰ, ਮਾਰ ਕੇ ਮੁਗਲਿਓ ਲੱਗਾ ਪਾਵਣ ਉਜਾੜਾਂ ਨੂੰ। ਹੁੰਦਾ ਹੈ ਹੱਥ ਉਸ ਦਾ ਹਰ ਇੱਕ ਸਾਕੇ ਦੇ, ਤਾਰੂ ਸਿੰਘ ਕੋਲ ਵਸੇਂਦੇ ਬਾਗੀ ਇਲਾਕੇ ਦੇ, ਫੂਲਿਆਂ ਦਾ ਤਾਰੂ ਸਿੰਘ ਜੋ।
ਉਹ ਮੰਨਦਾ ਨਾ ਉਹ ਸਮਝਾਇਆ ਆਕੀ ਹੋ ਬੋਲਦਾ, ਜਾਪੇ ਇੰਜ ਮਿੱਠ ਬੋਲਣਾ ਅੰਦਰੋਂ ਇਸ ਕੋਲਦਾ। ਕਰਦਾ ਪ੍ਰਚਾਰ ਸਿੰਘ ਨੇ ਧਨੀ ਤਲਵਾਰ ਦੇ, ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ, ਤਾਰੂ ਸਿੰਘ ਰੱਖਦਾ ਡੇਰੇ।
ਦਿੰਦੇ ਨਾ ਮੁਖਬਰ।
ਤੁਹਾਨੂੰ ਸੱਚੀਆਂ ਰਿਪੋਰਟਾਂ ਜੀ, ਸਿੱਧਾ ਇਸ ਤੇ ਵੀ ਮਾਰੇ ਤਾਰੂ ਸਿੰਘ ਚੋਟਾਂ ਜੀ। ਗਾਉਂਦਾ ਹੈ ਗੁਣ ਉਹਦੇ ਖੰਡੇ ਤੇ ਬਾਟੇ ਦੇ, ਤਾਰੂ ਸਿੰਘ ਕੋਲ ਵਸੇਂਦੇ ਬਾਗੀ ਇਲਾਕੇ ਦੇ, ਫੂਲਿਆਂ ਦਾ ਤਾਰੂ ਸਿੰਘ ਜੋ।
ਉਹ ਦਹਿਸ਼ਤ ਹੈ ਉਸਦੇ ਨਾਂ ਦੀ, ਮੱਚਦਾ ਹੈ ਸ਼ੋਰ ਜੀ। ਹਾਲ ਤੇ ਕਾਬੂ ਪਾਈਏ ਸਮੇਂ ਦੀ ਲੋੜ ਜੀ। ਉਂਗਲੀ ਕੁਝ ਟੇਢੀ ਕਰੀਏ ਕੰਮ ਨਾ ਪਿਆਰ ਦੇ। ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ। ਤਾਰੂ ਸਿੰਘ ਰੱਖਦਾ ਡੇਰੇ।
ਕਰੇਗਾ ਰਾਜ ਖਾਲਸਾ ਉਹ ਨਾਰੇ ਉਹ ਲਾਉਂਦਾ ਹੈ, ਤੁਹਾਡੇ ਖਿਲਾਫ ਲੋਕਾਂ ਨੂੰ ਉਹ ਨਿੱਤ ਭੜਕਾਉਂਦਾ ਹੈ। ਕਰੇਗਾ ਰਾਜ ਖਾਲਸਾ ਨਾਰੇ ਉਹ ਲਾਉਂਦਾ ਹੈ, ਤੁਹਾਡੇ ਖਿਲਾਫ ਲੋਕਾਂ ਨੂੰ ਨਿੱਤ ਭੜਕਾਉਂਦਾ ਹੈ। ਉਹਦੇ ਤਾਂ ਬਲ ਖਾਨ ਜੀ ਸਾਡੇ ਲਈ ਘਾਟੇ ਦੇ, ਤਾਰੂ ਸਿੰਘ ਕੋਲ ਵਸਿੰਦੇ ਬਾਗੀ ਇਲਾਕੇ ਦੇ, ਫੂਲਿਆਂ ਦਾ ਤਾਰੂ ਸਿੰਘ ਜੋ।
ਉਹ ਅੱਗੇ ਹੈ ਤੁਹਾਡੀ ਮਰਜ਼ੀ, ਦੱਸਦਾ ਹੈ ਖੋਲ ਕੇ, ਤਰਸਿੱਕੇ ਸੰਘੇੜੇ ਸੇੜੇ ਤਾਰੀ ਹੈ ਬੋਲ ਕੇ। ਸਾਦਿਕਪੁਰ ਵਿੱਚ ਪਰੋਲੀ ਉਸ ਨੂੰ ਸਤਿਕਾਰ ਦੇ। ਤਾਰੂ ਸਿੰਘ ਰੱਖਦਾ ਡੇਰੇ ਬਾਗੀ ਸਰਕਾਰ ਦੇ। ਤਾਰੂ ਸਿੰਘ ਰੱਖਦਾ ਡੇਰੇ।